ਸੋਹੀਆਂ ਚੌਂਕੀ ਗਏ ਵੀ ਆ ਕਿ ਮੇਰੀ ਕੰਪਲੇਂਟ ਜਿਹੜੀ ਉਹ ਦਰਜ ਕੀਤੀ ਜਾਵੇ, ਕਿਉਂਕਿ ਮੈਨੂੰ ਇੱਕ ਧਮਕੀ ਵੀ ਮਿਲਦੀ ਪਈ ਆ। ਭੈਣ ਦੀ ਜਿਹੜੀ ਆ ਕਿ ਕੰਪਲੇਂਟ ਨਹੀਂ ਲਿਖੀ। ਇਸ ਭੈਣ ਨੂੰ ਜਿਹੜੇ ਧਮਕੀਆਂ ਦਿੰਦੇ ਆ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਦੀ ਨਿਗਾਹ ਦੇ ਸਾਹਮਣੇ ਉਹ ਸ਼ਰੇਆਮ ਦੋਸ਼ੀ ਘੁੰਮਦਾ ਪਿਆ ਵਾ।
ਪ੍ਰੈਸ ਕਾਨਫਰੰਸ, ਉਹਦੇ ਬਾਰੇ ਦੱਸੋ ਜੀ।
ਮੇਰਾ ਨਾਮ ਪਲਵਿੰਦਰ ਕੌਰ ਆ।
ਹਾਂਜੀ।
ਪਿੰਡ ਮੇਰਾ ਜਹਾਂਗੀਰ ਆ।
ਹਾਂਜੀ, ਕੀ ਅੱਜ
ਤੇ 2-3 ਮਹੀਨੇ ਹੋ ਗਏ ਆ ਸਾਡੀ ਲੜਾਈ ਹੋਈ ਨੂੰ ਤੇ ਸਾਡੇ ਘਰ ਦੇ ਪਰਿਵਾਰ ਨਾਲ ਹੀ ਲੜਾਈ ਸੀ।
ਹਾਂਜੀ।
ਤੇ ਇੱਕ ਜਾਣੇ ਜਿਹੜਾ ਵਾ ਉਹਦਾ ਨਾਂ ਪਰਚੇ 'ਚ ਮਤਲਬ ਕਿ ਪੈ ਗਿਆ ਏ ਤੇ ਦੂਜੇ ਜਾਣੇ ਦਾ ਨਾਂ ਜਿਹੜਾ ਉਹ ਨਹੀਂ ਪਰਚੇ 'ਚ ਆ। ਉਹ ਅਸੀਂ 20/6 ਤੇ ਅਸੀਂ ਉਹਨਾਂ ਮਤਲਬ ਕਿ ਨਾਂ ਜਿਹੜਾ ਪਵਾਇਆ ਏ ਪਰਚੇ ਦੇ ਵਿੱਚ, ਤੇ ਉਹ ਮਤਲਬ ਕਿ ਅਜੇ ਤੱਕ ਉਹਦੀ ਕੋਈ ਅਰੈਸਟ ਨਹੀਂ ਪਈ ਹੈਗੀ। ਤੇ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਪ੍ਰਸ਼ਾਸਨ ਨੂੰ ਮੈਂ ਕਿਹਾ ਵੀ, ਉੱਦਣ ਮੈਂ ਗਈ ਸੋਹੀਆਂ ਚੌਂਕੀ, ਜਿੱਦਣ ਮੈਨੂੰ ਧਮਕੀਆਂ ਵੀ ਦਿੱਤੀਆਂ, ਮੈਂ ਉੱਥੇ ਗਈ ਵੀ, ਉਹਨਾਂ ਨੂੰ ਮੈਂ ਕਿਹਾ ਕਿ ਮੇਰੀ ਮਤਲਬ ਕਿ ਦਰਖਾਸਤ ਲਿਖੋ, ਮੈਨੂੰ ਇੱਦਾਂ ਧਮਕੀਆਂ ਦੇਣ ਡਏ ਆ, ਪਰ ਉਹਨਾਂ ਨੇ ਮੇਰੀ ਦਰਖਾਸਤ ਵੀ ਨਹੀਂ ਲਿਖੀ।
ਕੀ ਸਮਝਦੇ ਹੋ ਜੀ, ਪ੍ਰੈਸ਼ਰ ਹੈ ਕੋਈ, ਪੋਲੀਟੀਕਲ ਪ੍ਰੈਸ਼ਰ ਹੈ ਜਿਹਦੇ ਕਰਕੇ ਤੁਹਾਡੀ?
ਹਾਂਜੀ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਿਆਪਾ ਇਹੋ ਹੀ ਹੋਊਗਾ ਕਿ ਮੈਂ ਐਸਐਸਪੀ ਦਫ਼ਤਰ ਜਾ ਕੇ ਆਪਣੀਆਂ ਬੱਚੀਆਂ ਲੈ ਕੇ ਬੈਠੂੰਗੀ, ਕਿਉਂਕਿ ਮੈਨੂੰ ਖਤਰਾ ਇਹਨਾਂ ਦਾ।
ਉੱਥੇ ਪਹੁੰਚੇ ਆ, ਹਾਂਜੀ, ਕੀ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਜਿੱਦਾਂ ਕਿ ਇਸ ਭੈਣ ਜਿਹੜੀ ਸਾਡੀ ਪਲਵਿੰਦਰ ਕੌਰ ਆ, ਜਿਨ੍ਹਾਂ ਦੇ ਕਹਿਣ ਦੇ ਮੁਤਾਬਕ ਵੀ ਜਿਨ੍ਹਾਂ ਦੋਸ਼ੀਆਂ ਨੇ ਘਰ ਦੇ ਵਿੱਚ ਹਮਲਾ ਕੀਤਾ ਸੀਗਾ ਤੇ ਇੱਕ ਦੋਸ਼ੀ ਨੂੰ ਬਾਹਰ ਕੀਤਾ ਸੀਗਾ, ਇਹਨਾਂ ਨੇ ਪਰਚੇ 'ਚ ਨਾਮ ਨਹੀਂ ਦਰਜ ਕੀਤਾ ਸੀਗਾ, ਉਹ ਅਸੀਂ ਨਾਮ ਤਾਂ ਪਵਾ ਦਿੱਤਾ, ਪਰ ਉਸ ਦੋਸ਼ੀ ਦਾ ਜਿਹੜਾ ਪਰਿਵਾਰ ਆ, ਪਲਵਿੰਦਰ ਕੌਰ ਦੇ ਕਹਿਣ ਦੇ ਉੱਤੇ ਕਿ ਮੈਨੂੰ ਧਮਕੀਆਂ ਵੀ ਦਿੰਦੇ ਆ, ਤਾਂ ਫਿਰ ਬਾਅਦ ਵਿੱਚ ਜਾ ਕੇ ਇਹਨਾਂ ਨੇ ਸੋਹੀਆਂ ਚੌਂਕੀ ਗਏ ਵੀ ਆ ਕਿ ਮੇਰੀ ਕੰਪਲੇਂਟ ਜਿਹੜੀ ਉਹ ਦਰਜ ਕੀਤੀ ਜਾਵੇ, ਕਿਉਂਕਿ ਮੈਨੂੰ ਇੱਕ ਧਮਕੀ ਵੀ ਮਿਲਦੀ ਪਈ ਆ ਕਿ ਰਾਜ਼ੀਨਾਮਾ ਕਰ, ਨਹੀਂ ਤਾਂ ਅਸੀਂ ਤੈਨੂੰ ਮਾਰ ਦੇਵਾਂਗੇ। ਪਰ ਪ੍ਰਸ਼ਾਸਨ ਦੀ ਐਡੀ ਕਿ ਨਿਕੰਮੀ ਹੈ ਕਿ ਸੋਹੀਆਂ ਚੌਂਕੀ ਇੰਚਾਰਜ ਨੇ ਇਸ ਭੈਣ ਦੀ ਜਿਹੜੀ ਆ ਕਿ ਕੰਪਲੇਂਟ ਨਹੀਂ ਲਿਖੀ। ਪਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਅਗਰ ਇਹ ਦੋਸ਼ੀ ਦੇ ਉੱਤੇ ਜਿਹੜੀ ਮੈਨੂੰ ਦੋਸ਼ੀ ਦੀ ਅਰੈਸਟ ਨਹੀਂ ਪਾਈ ਤੇ ਅਸੀਂ ਜਿਹੜਾ ਕਿ ਦਿਹਾਤੀ ਐਸਐਸਪੀ ਸਾਹਮਣੇ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਤੇ ਦੂਜਾ, ਇਸ ਭੈਣ ਨੂੰ ਜਿਹੜੇ ਧਮਕੀਆਂ ਦਿੰਦੇ ਆ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਭੈਣ ਨੂੰ ਜਿਹੜਾ ਇਨਸਾਫ ਦਿਵਾਉਣ ਦੀ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਆਣ ਕੇ ਕਿਸੇ ਧੀ ਭੈਣ ਦੇ ਨਾਲ, ਇੱਜ਼ਤ ਦੇ ਨਾਲ ਖੇਡੇ ਆ ਤੇ ਪ੍ਰਸ਼ਾਸਨ ਦੀ ਨਿਗਾਹ ਦੇ ਸਾਹਮਣੇ ਉਹ ਸ਼ਰੇਆਮ ਦੋਸ਼ੀ ਘੁੰਮਦਾ ਪਿਆ ਵਾ। ਤੇ ਲੱਗਦਾ ਪਿਆ ਵਾ ਕਿ ਪੋਲੀਟੀਕਲ ਜ਼ਿਆਦਾ ਹੀ ਦਬਾਅ ਦੇ ਵਿੱਚ ਪ੍ਰਸ਼ਾਸਨ ਘੁੰਮਦੀ ਪਈ ਹੈ ਕਿ ਜਿਹੜਾ ਉਹਦੇ ਵੱਲ ਹਲੇ ਤੱਕ ਉਹਦੀ ਅਰੈਸਟ ਨਹੀਂ ਪਾਈ। ਇੰਨਾ ਕਹਿੰਦੀ ਹੋਈ, ਜੈ ਭੀਮ, ਜੈ ਸੰਵਿਧਾਨ।
ਕੋਲ ਆਏ ਸੀ, ਕੀ ਮਸਲਾ ਸਾਰਾ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਪੰਜਵੇਂ ਮਹੀਨੇ ਵੀ ਜਿਹੜਾ ਇਸ ਭੈਣ ਦੇ ਨਾਲ ਅਸੀਂ ਜਥੇਬੰਦੀ ਦੀ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਆ, ਤੇ ਇਹਨਾਂ ਦੇ ਘਰ ਦੋਸ਼ੀਆਂ ਨੇ ਜਿਹੜਾ ਜਬਰਨ ਦਾਖਲ ਹੋ ਕੇ ਇਹਨਾਂ ਤੇ ਹਮਲਾ ਕੀਤਾ, ਇਹਨਾਂ ਦੇ ਜਿਹੜੇ ਬੱਚਿਆਂ ਦੇ ਸਾਹਮਣੇ ਇਹਨਾਂ ਦਾ ਮਾਰ ਕੁਟਾਈ ਕੀਤੀ, ਛੇੜਖਾਨੀ ਵੀ ਕੀਤੀ, ਤੇ ਜਿਹੜਾ ਕਿ ਅਸੀਂ ਬੜੀ ਮੁਸ਼ਕਲ ਨਾਲ ਜਿਹੜਾ ਪਰਚਾ ਦਰਜ ਕਰਵਾਇਆ। ਪਰ ਇਹਨਾਂ ਨੇ ਦੋ ਜਣੇ ਦੇ ਨਾਮ ਲਿਖਾਏ ਸੀ ਤੇ ਇੱਕ ਦੋਸ਼ੀ ਦਾ ਜਿਹੜਾ ਨਾਮ ਹੀ ਪੁਲਿਸ ਨੇ ਕੱਢਤਾ ਸੀ। ਤੇ ਆ 20/6 ਨੂੰ ਜਿਹੜਾ ਉਸ ਦੋਸ਼ੀ ਦਾ ਨਾਮ ਜਿਹੜਾ ਫਿਰ ਦਰਜ ਕਰਵਾਇਆ ਗਿਆ ਹੈ। ਪਰ 20 ਤਰੀਕ ਤੋਂ ਅੱਜ ਦੀ ਡੇਟ ਤੁਸੀਂ ਦੇਖ ਲਓ, ਹਾਲੇ ਤੱਕ ਵੀ ਪੁਲਿਸ ਪ੍ਰਸ਼ਾਸਨ ਨੇ ਉਸ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ।
ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਅਗਰ ਪੁਲਿਸ ਆਪਣਾ ਵਰਕ ਜਿਹੜਾ ਸਹੀ ਤਰੀਕੇ ਨਾਲ ਨਹੀਂ ਕਰੇਗੀ ਤੇ ਸਾਨੂੰ ਮਜਬੂਰ ਹੋ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਆਰਟੀਕਲ 19 ਦੇ ਅਧਿਕਾਰ ਦਿੰਦਾ ਆ, ਅਸੀਂ ਇਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਉਸ ਅਧਿਕਾਰ ਦੀ ਵਰਤੋਂ ਕਰਾਂਗੇ। ਤੇ ਇਸ ਭੈਣ ਨੇ ਕਿਹਾ ਹੈ ਕਿ ਇਹ ਆਪਣੇ ਬੱਚਿਆਂ ਦੇ ਨਾਲ ਜਿਹੜਾ ਕਿ ਧਰਨੇ ਪ੍ਰਦਰਸ਼ਨ ਤੇ ਬੈਠੇਗੀ ਤੇ ਅਸੀਂ ਆਪਣੀ ਮੋਰਚੇ ਵੱਲੋਂ, ਟੀਮ ਵੱਲੋਂ ਇਹਨੂੰ ਪੂਰਾ ਵਿਸ਼ਵਾਸ ਦਿੰਦੇ ਹਾਂ ਕਿ ਜਿੰਨੀ ਦੇਰ ਤੱਕ ਦੋਸ਼ੀ ਦੀ ਜਿਹੜੀ ਗ੍ਰਿਫਤਾਰੀ ਨਹੀਂ ਹੋਏਗੀ, ਉਸ ਦੇ ਨਾਲ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਪੂਰੀ ਟੀਮ ਉਸੇ ਟਾਈਮ ਤੱਕ ਬੈਠੀ ਰਹੇਗੀ। ਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਗਰ ਤੁਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਕਰਦੇ ਤੇ ਇਸ ਤਰ੍ਹਾਂ ਦੀਆਂ ਧਰਨੇ ਦੀ ਕਾਲਾਂ ਸਾਨੂੰ ਨਾ ਦੇਣੀਆਂ ਪੈਣ ਤੇ ਆਪਣੇ ਜਿਹੜੇ ਨਿਚਲੇ ਅਧਿਕਾਰੀ ਨੇ ਜਿਹੜੇ ਡਿਪਾਰਟਮੈਂਟ ਦੇ, ਉਹਨਾਂ ਨੂੰ ਵੀ ਥੋੜ੍ਹੀ ਥੋੜ੍ਹੀ ਚੇਤਾਵਨੀ ਦਿਓ ਕਿ ਇਹ ਆਪਣਾ ਵਰਕ ਜਿਹੜਾ ਸਹੀ ਤਰੀਕੇ ਨਾਲ ਕਰਨ। ਜੈ ਭੀਮ, ਜੈ ਸੰਵਿਧਾਨ।
ਤੁਹਾਡੇ ਕੋਲ ਕੀ ਸਾਰਾ ਮਸਲਾ ਜੀ, ਜ਼ਰਾ ਦੱਸੋ ਜੀ।
ਮੇਰਾ ਨਾਮ ਹੈ ਅਜੇ ਕਲਿਆਣ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜਿਹੜੀ ਪਲਵਿੰਦਰ ਭੈਣ ਆਈ ਹੈ ਸਾਡੇ ਕੋਲ ਆਪਣੇ
ਕੀ ਮਸਲਾ ਜਿਹੜਾ ਉਹਨਾਂ ਦਾ ਮਸਲਾ ਸੀ?
ਦੁੱਖ, ਉਹਦੇ ਘਰ ਚਾਰ ਪੰਜ ਜਣੇ ਪਏ ਸੀ ਅਤੇ ਉਹਦੇ ਵਿੱਚੋਂ ਕਈਆਂ ਦੇ ਮਤਲਬ ਕਿ ਪਰਚਾ ਕੱਟਿਆ ਗਿਆ ਅਤੇ ਦੂਜੇ ਜਿਹੜੇ ਉਹਨੂੰ ਇੱਕ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਤੇ ਜਿਹੜੀ ਧਮਕੀਆਂ ਉਹਨਾਂ ਨੂੰ ਮਿਲੀਆਂ,
ਅਤੇ ਉਹਨੂੰ ਇੱਕ ਧਮਕੀਆਂ ਦਿੰਦੇ ਸੀ ਕਿ ਬਾਹਰ ਨਿਕਲਾਂਗੇ ਤਾਂ ਤੈਨੂੰ ਗੋਲੀ ਮਾਰ ਦਾਂਗੇ ਉਹਦੇ ਉਸ ਪਰਿਵਾਰ 'ਚੋਂ ਹੀ ਉਹ। ਅਤੇ ਆਪਾਂ
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ?
ਅਸੀਂ ਉਹ ਉਸ ਭੈਣ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੱਥ ਜੋੜ ਕੇ ਕਿ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਉਹ ਭੈਣ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ ਅਤੇ ਨਾਲ ਉੱਥੇ SSP ਦਾ ਉਹ ਆਫਿਸ ਦਾ ਘਿਰਾਓ ਕਰਾਂਗੇ।